ਅਫਗਾਨਿਸਤਾਨ ਦਾ ਭੁਚਾਲ 24 ਘੰਟੇ 'ਚ ਦਿਖ ਗਿਆ, ਪੰਜਾਬ ਦਾ ਹੜ੍ਹ 20 ਦਿਨ ਬਾਅਦ ਨਹੀਂ ਦਿਖਿਆ। ਬਿਹਾਰ ਨੂੰ 7600 ਕਰੋੜ ਰੁਪਏ ਦੀ ਮਦਦ, ਪੰਜਾਬ ਨੂੰ ਸਿਰਫ 1600 ਕਰੋੜ ਰੁਪਏ ਦੀ ਮਦਦ। ਦਿਲਜੀਤ ਦੋਸਾਂਝ ਦੀ ਫਿਲਮ ਸਿਰਫ ਇਸ ਕਰਕੇ ਰੋਕ ਦਿੱਤੀ ਕਿ ਉਹਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਨੇ ਕੰਮ ਕੀਤਾ। ਦੂਜੇ ਪਾਸੇ ਪੂਰੀ ਦੀ ਪੂਰੀ ਪਾਕਿਸਤਾਨ ਦੀ ਕ੍ਰਿਕਟ ਟੀਮ ਭਾਰਤ ਵਿੱਚ ਆ ਕੇ ਮੈਚ ਖੇਡ ਕੇ ਜਾਂਦੀ ਆ। ਨਤਮਸਤਕ ਹੋਣ ਜਾ ਰਹੀ ਹਰ ਸਾਲ ਦੀ ਤਰ੍ਹਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਪਾਕਿਸਤਾਨ, ਉਹਦੇ ਉੱਪਰ ਇੱਕ ਚਿੱਠੀ ਕੱਢ ਕੇ ਪਾਬੰਦੀ ਲਾਤੀ ਕੇਂਦਰ ਸਰਕਾਰ ਨੇ ਕਿ ਹਾਲਾਤ ਸਹੀ ਨਹੀਂ, ਇਸ ਵਾਰ ਇਹ ਜਥਾ ਸਿੱਖ ਧਰਮ ਦਾ ਨਹੀਂ ਜਾਊਗਾ। ਆਵਾਜ਼ ਉਠਾਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਆਵਾਜ਼ ਉਠਾਈ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਪਰ ਜਿਨ੍ਹਾਂ ਦੇ ਹੁਣ ਆਵਾਜ਼ ਉਠਾਉਣ ਦਾ ਮੌਕਾ ਏ, ਜਿਹੜੇ ਉਹਦੀ ਦਿਨ ਰਾਤ ਤਾਰੀਫ ਕਰਦੇ ਨੇ, ਬਿੱਟੂ ਵਰਗੇ ਐਮਪੀ, ਜਾਖੜ ਸਾਹਿਬ ਵਰਗੇ, ਹੋਰ ਜਿਹੜੇ ਸਿੱਖ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਵਿੱਚ, ਉਹਨਾਂ ਦੇ ਮੂੰਹ ਤੇ ਜ਼ਬਾਨ ਹੈ ਨਹੀਂ ਹੁਣ ਵੀ ਤੁਸੀਂ ਸਿੱਖ ਜਥੇਬੰਦੀ ਨੂੰ ਕਿਵੇਂ ਰੋਕ ਸਕਦੇ ਹੋ ਪਾਕਿਸਤਾਨ ਜਾਣ ਤੋਂ, ਜਿਹੜਾ ਰਹਿੰਦੀ ਜਦੋਂ ਦਾ ਕੰਮ ਚੱਲਿਆ, ਜਦੋਂ ਦੇ ਆਜ਼ਾਦ ਹੋਇਆ, ਉਸ ਟਾਈਮ ਤੋਂ ਜਾਂਦਾ ਆ ਰਿਹਾ ਏ। ਕੀ ਕਰਨਾ ਉੱਥੇ ਜਾ ਕੇ? ਉਹਨਾਂ ਨੇ ਕੋਈ ਬੰਬ ਨਹੀਂ ਚਲਾਉਣੇ, ਉਹਨਾਂ ਨੇ ਕੋਈ ਪਾਰਟੀਸ਼ਨ ਨਹੀਂ ਕਰਨਾ ਉੱਥੇ ਜਾ ਕੇ। ਉਹਨਾਂ ਨੇ ਸਿਰਫ ਨਤਮਸਤਕ ਹੋਣ ਜਾਣਾ ਆਪਣੀਆਂ ਉਹਨਾਂ ਧਾਰਮਿਕ ਅਸਥਾ ਜਿੱਥੇ ਉਹਨਾਂ ਦੀ ਬਣੀ ਹੋਈ। ਉਹਨਾਂ ਨੇ ਆਪਣੇ ਉਸ ਪਾਤਸ਼ਾਹੀ, ਪਹਿਲੀ ਪਾਤਸ਼ਾਹੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਨੂੰ ਸਜਦਾ ਕਰਨ ਜਾਣਾ, ਜਿੱਥੇ ਜਾ ਕੇ ਉਹਨਾਂ ਦੀ ਰੂਹ ਦੀ ਖੁਰਾਕ ਮਿਲਦੀ ਆ, ਜਿੱਥੇ ਜਾ ਕੇ ਉਹਨਾਂ ਦਾ ਖੂਨ ਖੌਲਦਾ ਏ ਕਿ ਇਹ ਵੀ ਸਥਾਨ ਸਾਡੇ ਨੇ। ਜੇ ਉਹ ਦੋ ਘੜੀਆਂ ਜਾ ਕੇ ਉਸ ਸਥਾਨ ਦੇ ਉੱਪਰ ਬੈਠ ਜਾਣਗੇ, ਆਪਣੇ ਬਾਬੇ ਨਾਨਕ ਨੂੰ ਯਾਦ ਕਰ ਲੈਣਗੇ, ਕੀ ਫਰਕ ਪੈ ਜਾਊਗਾ? ਪਰ ਨਹੀਂ, ਫਿਰ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਨੂੰ ਬਰਾਬਰ ਰੱਖਦੇ ਹੋ। ਮੋਦੀ ਸਾਹਿਬ, ਕਿਤੇ ਨਾ ਕਿਤੇ ਤਾਂ ਤੁਹਾਡੇ ਅੰਦਰ ਮੈਲ ਹੈ ਪੰਜਾਬ ਦੇ ਪ੍ਰਤੀ, ਕਿਤੇ ਨਾ ਕਿਤੇ ਤੇ ਤੁਹਾਡੀ ਨੀਅਤ ਤੇ ਬਦਨੀਅਤ ਵਿੱਚ ਬਹੁਤ ਜ਼ਿਆਦਾ ਫਰਕ ਆ। ਇੰਨਾ ਤਾਂ ਮਤਰੇਈ ਮਾਂ ਵੀ ਸਲੂਕ ਨਹੀਂ ਕਰਦੀ ਆਪਣੇ ਮਤਰੇਏ ਪੁੱਤ ਨਾਲ, ਜਿੰਨਾ ਤੁਸੀਂ ਪੰਜਾਬ ਨਾਲ ਮਤਰੇਆ ਸਲੂਕ ਕਰਦੇ ਹੋ। ਤੁਸੀਂ ਇਹ ਵੀ ਯਾਦ ਕਰੋ ਕਿ ਤੁਹਾਡੇ ਪੂਰੇ ਦੇਸ਼ ਦੇ ਭੜੋਲੇ ਅਨਾਜ ਦੇ ਪੰਜਾਬ ਭਰਦਾ ਏ। ਭਾਰਤ ਨੂੰ ਆਜ਼ਾਦ ਕਰਾਉਣ ਵਾਲਾ ਸਭ ਤੋਂ ਵੱਧ ਸ਼ਹੀਦੀਆਂ ਵਾਲਾ ਸੂਬਾ ਏ ਪੰਜਾਬ। ਬੰਬਾਂ ਦੀ ਬੰਬਾਰੀ ਪੰਜਾਬ ਝੱਲਦਾ, ਸਰਹੱਦਾਂ ਦੀ ਬੰਬਾਰੀ ਪੰਜਾਬ ਝੱਲਦਾ, ਪਾਣੀਆਂ ਦੇ ਹੜ੍ਹ ਦੀ ਮਾਰ ਪੰਜਾਬ ਝੱਲਦਾ। ਫਿਰ ਇੰਨੀ ਨਫ਼ਰਤ ਕਿਉਂ ਆ ਸਾਡੇ ਪੰਜਾਬ ਨਾਲ? ਇਹ ਪੰਜਾਬ ਭਾਰਤ ਦਾ ਸੂਬਾ ਨਹੀਂ? ਭਾਰਤ ਜਿਹਨੂੰ ਤੁਸੀਂ ਬਾਰ-ਬਾਰ, ਬਾਰ-ਬਾਰ ਦੁਨੀਆ ਦੀ ਸਰਬ ਸ਼ਕਤੀ ਕਹਿ ਰਹੇ ਹੋ, ਬਾਰ-ਬਾਰ ਪੂਰਾ ਕਹਿ ਰਹੇ ਹੋ ਵੀ ਦੁਨੀਆ ਸਾਡੀ ਮੁੱਠੀ ਵਿੱਚ ਆ, ਪਰ ਤੁਸੀਂ ਆਪਣੇ ਇੱਕ ਮਤਰੇਏ ਪੁੱਤ ਨੂੰ ਪਹਿਲਾਂ ਮਤਰੇਆ ਸਮਝਦੇ ਹੋ, ਫਿਰ ਉਹਨੂੰ ਵਾਰ-ਵਾਰ ਜਲੀਲ ਕਰ ਰਹੇ ਹੋ। ਮੋਦੀ ਸਾਹਿਬ, ਪੰਜਾਬ ਨਾਲ ਇੰਨਾ ਧੱਕਾ ਨਾ ਕਰੋ। ਪੰਜਾਬ ਹਮੇਸ਼ਾ ਭਾਰਤ ਨਾਲ ਖੜ੍ਹਿਆ, ਕਿਸੇ ਵੱਲੋਂ ਵੀ ਖੜ੍ਹੇ, ਪਰ ਇਸ ਟਾਈਮ ਤੁਸੀਂ ਸ਼ਰੇਆਮ ਪੰਜਾਬ, ਖਾਸ ਕਰ ਸਿੱਖ ਕੌਮ ਨਾਲ ਧੱਕਾ ਕਰ ਰਹੇ ਹੋ। ਇੱਕ ਪਾਸੇ ਪੂਰੀ ਦੀ ਪੂਰੀ ਕ੍ਰਿਕਟ ਟੀਮ ਆਉਂਦੀ ਆ, ਦੂਜੇ ਪਾਸੇ ਨਨਕਾਣਾ ਸਾਹਿਬ ਜਾਣ ਵਾਲੇ ਜਥੇ ਨੂੰ ਇੱਕ ਚਿੱਠੀ ਕੱਢ ਕੇ ਇਹ ਕਹਿ ਕੇ ਉਹਨਾਂ ਦੇ ਵੀਜ਼ਿਆਂ ਨੂੰ ਰੋਕ ਲਗਾ ਦਿੱਤੀ ਗਈ ਕਿ ਪਹਿਲਗਾਮ ਵਾਲੀਆਂ ਘਟਨਾ ਤੋਂ ਬਾਅਦ ਅਸੀਂ ਅਜਿਹਾ ਨਹੀਂ ਕਰ ਸਕਦੇ। ਦਿਲਜੀਤ ਦੋਸਾਂਝ ਦੀ ਪੱਗ ਤੁਹਾਨੂੰ ਰੜਕਦੀ ਸੀ, ਸ਼ਾਇਦ ਇਸੇ ਕਰਕੇ ਤੁਸੀਂ ਉਹਦੀ ਫਿਲਮ ਤੇ ਪਾਬੰਦੀ ਲਾਤੀ। ਤੁਹਾਡਾ ਵਪਾਰ ਕ੍ਰਿਕਟ ਆ, ਇਸ ਕਰਕੇ ਕ੍ਰਿਕਟ ਹੋਈ। ਸਾਡੀ ਸ਼ਰਧਾ ਏ, ਸਿੱਖ ਕੌਮ ਦੀ ਸ਼ਰਧਾ, ਤੁਹਾਨੂੰ ਉਹ ਮਨਜ਼ੂਰ ਨਹੀਂ। ਕਿਰਪਾ ਕਰਕੇ ਬੇਨਤੀ ਆ ਕੇਂਦਰ ਨੂੰ, ਭਾਜਪਾ ਨੂੰ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪੰਜਾਬ ਨਾਲ ਇੰਨਾ ਧੱਕਾ ਨਾ ਕਰੋ। ਕਿਤੇ ਇੱਕ ਦਿਨ ਵਿਹਲੇ ਬੈਠ ਕੇ ਆਪਣੀ ਜ਼ਮੀਰ ਨੂੰ ਪੁੱਛੋ, ਆਪਣੀ ਅੰਤਰਾਤਮਾ ਨੂੰ ਪੁੱਛੋ ਕਿ ਪੰਜਾਬ ਨੇ ਭਾਰਤ ਲਈ ਕੀ ਨਹੀਂ ਕੀਤਾ। ਕਿਤੇ ਬੈਠ ਕੇ ਸੋਚਿਓ ਜ਼ਰੂਰ। ਇਹ ਤਾਂ ਸਾਡੀ ਗਲਤੀ ਆ, ਸਾਡੇ ਉਹਨਾਂ ਗੱਦਾਰ ਲੀਡਰਾਂ ਦੀ, ਜਿਹੜੇ ਆਪਣਾ ਇੱਕ ਪੰਜਾਬੀ ਸੂਬਾ ਨਹੀਂ ਲੈ ਸਕੇ, ਜਿਹੜੇ ਆਪਣਾ ਇੱਕ ਵੱਖਰਾ ਸੂਬਾ ਦੇਸ਼ ਨਹੀਂ ਲੈ ਸਕੇ। ਕਿੱਡਾ ਸੀ ਸਾਡਾ ਪੰਜਾਬ, ਪਹਿਲਾਂ 47 ਵੇਲੇ ਵੰਡਤਾ, ਦੂਜੀ ਵਾਰ ਭਾਰਤ ਵਿੱਚ ਆਉਣ ਤੋਂ ਬਾਅਦ ਦੋ ਵਾਰ ਤੁਸੀਂ ਵੰਡਤਾ, ਕਦੇ ਹਰਿਆਣਾ ਕੱਢਤਾ, ਕਦੇ ਹਿਮਾਚਲ ਕੱਢਤਾ। ਸੋ ਪੰਜਾਬ ਦੇ ਲਈ ਦੋਹਰੇ ਮਾਪਦੰਡ ਨਾ ਅਪਣਾਓ, ਨਾ ਅਪਣਾਓ, ਨਾ ਅਪਣਾਓ। ਪੰਜਾਬ ਦੇ ਲੋਕਾਂ ਦਾ ਜਿਹੜਾ ਸਬਰ ਦਾ ਬੰਨ੍ਹ ਇੰਨਾ ਵੀ ਨਾ ਪਰਖੋ ਕਿ ਉਹ ਟੁੱਟ ਜਾਵੇ। ਸੋ ਪੰਜਾਬ ਦੇ ਬਾਰੇ ਲਏ ਜਾਂਦੇ ਜਿਹੜੇ ਪੰਜਾਬ ਵਿਰੋਧੀ ਫੈਸਲੇ ਨੇ, ਕਿਰਪਾ ਕਰਕੇ ਉਹਨਾਂ ਤੇ ਦੁਬਾਰਾ ਗੌਰ ਕਰੋ। ਸਿੱਖ ਜਥੇ ਨੂੰ ਨਨਕਾਣਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਜਾਣ ਦਿਓ, ਜਿਵੇਂ ਪਹਿਲਾਂ ਜਾਂਦਾ ਏ। ਕਿਰਪਾ ਕਰਕੇ ਇਹਨਾਂ ਦੇ ਗੁੱਸੇ ਨੂੰ ਹੋਰ ਬਲਦੀ ਤੇ ਅੱਗ ਨਾ ਪਾਓ।